ਪੰਜਾਬ ਇਸ ਵੇਲੇ ਬੇਸ਼ੱਕ ਕਿਸੇ ਤਣਾਅ ਚੋਂ ਲੰਘ ਰਿਹਾ, ਪੰਜਾਬ ਤੇ ਬੇਸ਼ੱਕ ਕਿਸੇ ਦੀ ਨਜ਼ਰ ਲੱਗੀ ਹੈ, ਸਿਆਸਤਦਾਨ ਹੋਵੇ, ਕਲਾਕਾਰ ਹੋਵੇ ਜਾਂ ਖਿਡਾਰੀ ਹੋਵੇ, ਹਰ ਕੋਈ ਉਸ ਕਾਲ ਦੀ ਚਪੇਟ ਚ ਆਉਂਦਾ ਜਾ ਰਿਹਾ। ਅੱਜ ਅਸੀਂ ਸ਼ਮਸ਼ਾਨ ਘਾਟ 'ਚ ਖੜੋਤੇ ਹਾਂ ਤੇ ਅੱਜ ਇੱਥੇ ਸਿਵਾ ਬਲਦਾ ਪਿਆ ਵਰਿੰਦਰ ਘੁੰਮਣ ਦਾ। 6.5 ਫੁੱਟ ਦਾ ਨੌਜਵਾਨ, ਦਰਸ਼ਨੀ ਸਰੀਰ ਦਾ ਮਾਲਕ, ਉਹ ਅੱਜ ਰਾਖ ਹੁੰਦਾ ਨਜ਼ਰ ਆ ਰਿਹਾ ਔਰ ਇੱਥੇ ਉਸ ਦੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਣ ਵਾਸਤੇ ਹਰ ਕੋਈ ਪਹੁੰਚਿਆ। ਸਾਡੇ ਨਾਲ ਮੋਹਿੰਦਰ ਕੇਪੀ ਜੀ ਮੌਜੂਦ ਨੇ। ਕੇਪੀ ਸਾਹਿਬ, ਮੈਨੂੰ ਮਾਫ ਕਰਿਓ ਜੇ ਤੁਹਾਨੂੰ ਮੈਂ ਦੁਬਾਰਾ ਇਹੋ ਜਿਹੀ ਸਿਚੁਏਸ਼ਨ 'ਚ ਹੀ ਟੱਕਰਿਆ ਤੇ ਅੱਜ ਉਹੀ ਸ਼ਮਸ਼ਾਨ ਘਾਟ ਹੈ, ਕੀ ਮਹਿਸੂਸ ਹੈ?
ਬੜੀ ਦੁੱਖ ਦੀ ਗੱਲ ਹੈ ਕਿ ਐਡਾ ਨੌਜਵਾਨ, ਖੂਬਸੂਰਤ ਬਾਡੀ ਬਿਲਡਰ, ਜਿਹਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਦੀ ਜਵਾਨੀ ਸਭ ਨੂੰ ਨਜ਼ਰ ਆਉਂਦੀ ਸੀਗੀ, ਉਸ ਦਾ ਇਸ ਤਰ੍ਹਾਂ ਦਾ ਚਲੇ ਜਾਣਾ ਬੜੀ ਮੰਦਭਾਗੀ ਗੱਲ ਉਹਨਾਂ ਦੇ ਪਰਿਵਾਰ ਲਈ ਹੈ, ਸਾਡੇ ਲਈ ਹੈ, ਸਾਰਿਆਂ ਲਈ ਹੈ। ਔਰ ਜਿਸ ਤਰੀਕੇ ਦੇ ਨਾਲ ਉਹ ਗਿਆ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਐਸੀ ਮੌਤ ਹੈ ਜਿਹੜੀ ਆਪਾਂ ਕਹਿ ਦੇ ਕੁਦਰਤ ਦਾ ਭਾਣਾ ਹੈ। ਇਹਦੇ ਵਿੱਚ ਅਣਗਹਿਲੀਆਂ ਬਹੁਤ ਹੋਈਆਂ ਹੋਣਗੀਆਂ, ਡਾਕਟਰਾਂ ਦੀਆਂ ਹੋਈਆਂ ਹੋਣਗੀਆਂ, ਕਿਉਂਕਿ ਜਦੋਂ ਫੇਸਬੁੱਕ ਤੇ ਦੇਖਦੇ ਹਾਂ, ਉਹ ਕਹਿ ਰਿਹਾ ਜੀ ਮੈਂ ਆਪਣੀ ਬਾਡੀ ਵਾਸਤੇ ਅੰਦਰ ਮਸ਼ੀਨ ਵਾਸਤੇ ਜਾ ਰਿਹਾ, ਮੈਂ ਆਪਣੇ ਨੂੰ ਇਕੱਠਾ ਕਰ ਲਾਂਗਾ, ਸਾਰਾ ਕੁਝ ਠੀਕ ਹੈ, ਤੇ 5 ਮਿੰਟ ਬਾਅਦ ਬੰਦਾ ਪੂਰਾ ਹੋ ਜਾਂਦਾ, ਕਿਸ ਤਰੀਕੇ ਦੇ ਨਾਲ ਹੋ ਜਾਂਦਾ। ਸੋ ਇੱਕ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਘੁੰਮਣ ਪਰਿਵਾਰ ਮੇਰੇ ਪਰਿਵਾਰ ਨਾਲ ਬਹੁਤ ਪੁਰਾਣੀ ਸਾਡੀ ਸਾਂਝ, ਪਿਛਲੇ 40-50 ਸਾਲ ਤੋਂ ਜਦ ਦੇ ਮਾਡਲ ਹਾਊਸ ਦੇ ਵਿੱਚ ਆਏ ਆ, ਇਹਨਾਂ ਨੇ ਹਮੇਸ਼ਾ ਦੁੱਖ ਦੇ ਸੁੱਖ ਦੇ, ਇਲੈਕਸ਼ਨਾਂ ਬਾਅਦ ਚ ਹਮੇਸ਼ਾ ਹੀ ਸਾਡੇ ਨਾਲ ਸਹਿਯੋਗ ਕੀਤਾ, ਸਾਥ ਦਿੱਤਾ। ਇਹਦਾ ਛੋਟਾ ਭਰਾ ਹੁੰਦਾ ਸੀ ਛੋਟਾ ਘੁੰਮਣ, ਉਹ ਵੀ ਬੜਾ ਪੁਸ਼ਿੰਗ ਨੌਜਵਾਨ ਸੀ, ਉਹ ਵੀ ਚਲੇ ਗਿਆ, ਹੁਣ ਇਹ ਚਲੇ ਗਿਆ। ਪਰਿਵਾਰ ਲਈ ਤਾਂ ਇੱਕ ਬਹੁਤ ਵੱਡਾ ਅਸਹਿ ਘਾਟਾ ਹੈ। ਘਾਟਾ ਕਦੇ ਇਦਾਂ ਦੇ ਘਾਟੇ ਕਦੇ ਪੂਰੇ ਨਹੀਂ ਹੋ ਸਕਦੇ। ਜਿਹੜੇ ਨੌਜਵਾਨ ਚਲੇ ਗਏ ਆ, ਮੇਰਾ ਬੇਟਾ ਚਲੇ ਗਿਆ, ਮੱਕੜ ਸਾਹਿਬ ਦਾ ਚਲੇ ਗਿਆ, ਹੋਰ ਇਹ ਘਾਟੇ ਜਿਹੜੇ ਆ, ਕਿਉਂਕਿ ਇਹ ਕੁਝ ਨਹੀਂ ਹੈ, ਅਸੀਂ ਸਿਰਫ ਅਖੀਰ ਤੇ ਇਹ ਗੱਲ ਮੁਕਾਉਂਦੇ ਆ ਕਿ ਰੱਬ ਦਾ ਭਾਣਾ ਸੀਗਾ ਜੀ, ਰੱਬ ਲੈ ਗਿਆ। ਹੁਣ ਮੈਂ
ਤੁਸੀਂ ਉਹ ਦਰਦ ਸਮਝ ਸਕਦੇ ਹੋ ਮੈਨੂੰ ਲੱਗਦਾ ਜੋ ਪਰਿਵਾਰ ਇਸ ਵੇਲੇ ਚੱਲਦਾ ਪਿਆ ਬੇਸ਼ੱਕ।
ਕਿਹਾ ਜੀ ਹੁਣ ਸਾਡੇ ਤੋਂ ਦਰਦ ਹੋਰ ਕਿਹੜਾ ਕੋਈ ਸਮਝ ਸਕਦਾ, ਕਿਉਂਕਿ ਇਦਾਂ ਦੀਆਂ ਜਿਹੜੀਆਂ ਨੌਜਵਾਨਾਂ ਦਾ ਜਾਣਾ ਆ, ਅੱਗੇ ਹੁੰਦਾ ਸੀ ਬਜ਼ੁਰਗ ਚਲੇ ਗਿਆ, ਚਲੋ ਖਾ ਪੀ ਕੇ ਗਿਆ, ਸਭ ਨੂੰ ਹੁੰਦਾ ਸੀ ਵੀ ਚਲੋ ਜੇ ਬਜ਼ੁਰਗ ਹੈ, ਇੰਨੀ ਉਮਰ ਭੋਗ ਲਈ ਹੈ। ਹੁਣ ਤੇ ਉਮਰ ਹੀ ਕੁਛ ਨਹੀਂ ਹੈ, 30 30 35 35 40 40 ਸਾਲ ਦੀ ਉਮਰ ਦੇ ਵਿੱਚ ਨੌਜਵਾਨ ਜਾ ਰਹੇ ਆ। ਮੈਂ ਸਮਝਦਾ ਕਿ ਇਹ ਇੱਕ ਬਹੁਤ ਸੰਕਟਮਈ ਸਮਾਂ ਹੈ ਸਾਰੇ ਪੰਜਾਬੀਆਂ ਵਾਸਤੇ, ਲੇਕਿਨ ਅਸੀਂ ਕਰ ਕੁਛ ਨਹੀਂ ਸਕਦੇ, ਅਖੀਰ ਤੇ ਰੱਬ ਦਾ ਭਾਣਾ ਕਹਿ ਕੇ।
ਰੱਬ ਦਾ ਭਾਣਾ ਤਾਂ ਕੇਪੀ ਸਾਹਿਬ ਹੈਗਾ, ਪਰ ਤੁਸੀਂ ਬਤੌਰ ਲੋਕਾਂ ਦੇ ਨੁਮਾਇੰਦੇ ਹੋ, ਮੈਂ ਤੁਹਾਡੇ ਸਾਹਮਣੇ ਸਵਾਲ ਰੱਖਣਾ ਚਾਹੁੰਦਾ। ਇਲਜ਼ਾਮ ਲੱਗ ਰਹੇ ਆ ਇੱਕ ਨਿੱਜੀ ਹਸਪਤਾਲ ਦੇ ਉੱਤੇ, ਅਣਗਹਿਲੀ ਦੇ ਇਲਜ਼ਾਮ ਤੱਕ ਲੱਗਦੇ ਪਏ ਆ, ਕਿਵੇਂ ਹੁਣ ਉਹਨੂੰ ਦੇਖਦੇ ਹੋ?
ਦੇਖੋ, ਇਹਦੇ ਵਿੱਚ ਮੈਂ ਤਾਂ ਆਪ ਭੁਗਤਾ ਹਾਂ ਜੀ।
ਜਦੋਂ ਤੁਹਾਡਾ ਕੋਈ ਐਕਸੀਡੈਂਟ ਹੋ ਜਾਂਦਾ, ਨਾ ਉੱਥੇ ਪੁਲਿਸ ਪਹੁੰਚਦੀ ਆ, ਨਾ ਉੱਥੇ ਐਂਬੂਲੈਂਸ ਪਹੁੰਚਦੀ ਆ। ਹਸਪੀਟਲ ਦੇ ਡਾਕਟਰਾਂ ਦੇ ਕੋਲ ਜਾ ਕੇ ਬੰਦਾ ਚੰਗਾ ਭਲਾ ਤੰਦਰੁਸਤ ਬੰਦਾ ਗਿਆ, ਉਹ ਚਲੇ ਗਿਆ। ਤੇ ਮੈਂ ਸਮਝਦਾ ਇਹਦੀ ਕੋਈ ਇਨਕੁਆਇਰੀ ਹੋਣੀ ਚਾਹੀਦੀ ਆ, ਵੱਡੇ ਪੱਧਰ ਤੇ ਹੋਣੀ ਚਾਹੀਦੀ ਆ, ਕਿਉਂ ਐਡਾ ਨੌਜਵਾਨ ਚਲੇ ਗਿਆ। ਮੇਰਾ ਖਿਆਲ ਡਾਕਟਰ ਟੀਕਾ ਲਾਉਂਦਾ ਵੀ 10 ਵਾਰੀ ਸੋਚਦਾ ਹੋਣਾ ਵੀ ਇਹਦਾ ਇੰਜੈਕਸ਼ਨ ਕਿੱਦਾਂ ਲੱਗੇਗਾ, ਇੰਨੀ ਬਾਡੀ ਜਿਹੜੀ ਆ ਸੋਲਿਡ ਹੈ। ਤੇ ਇਸ ਤਰ੍ਹਾਂ ਦੇ ਜਾਣ ਦੇ ਨਾਲ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਹਨਾਂ ਉੱਤੇ ਕੋਗਨੀਜ਼ੈਂਸ ਲੈਣਾ ਚਾਹੀਦਾ ਔਰ ਸਿਸਟਮ ਨੂੰ ਜਿਹੜਾ ਦਰੁਸਤ ਕਰਨਾ ਚਾਹੀਦਾ, ਜਿਹੜਾ ਸਿਸਟਮ ਇਸ ਵੇਲੇ ਚਰਮਰਾ ਗਿਆ।
ਕਿੱਧਰ ਗਿਆ ਉਹ ਉਹ ਸਾਹਿਬ ਕਿੱਧਰ ਹੈ?
ਕਿਉਂ ਮੱਕੜ ਸਾਹਿਬ, ਕੀ ਕੀ ਕਹਿਣਾ ਤੁਹਾਡਾ?
ਉਹ ਸਾਹਿਬ ਕਿੱਧਰ ਹੋ?
ਦੁਖਦਾ ਹੀ ਹਿਰਦੇ ਆ। ਇਹ ਬੱਚਾ ਵੀ ਸਾਡਾ ਬੱਚਾ ਸੀ। ਬਾਕੀ ਜਦੋਂ ਕਿਸੇ ਦਾ ਵਸ ਨਾ ਚੱਲੇ ਤੇ ਇੱਕੋ ਬੋਲੀ ਚੱਲਦੀ ਹੈ, ਰੱਬ ਦਾ ਭਾਣਾ।
ਅਸੀਂ ਅੰਦਰ ਜਿੱਥੇ ਪੇਪਰ ਜਿੱਥੇ ਤੁਸੀਂ ਬਣਾਦਾ ਸੀ, ਉੱਥੇ ਆ ਗਏ।
ਰੱਬ ਦਾ ਭਾਣਾ ਬਹੁਤ ਸਖਤ ਆ, ਪਰ ਅੱਜ ਮੈਡੀਕਲ ਲਾਈਨ ਬੜੀਆਂ ਉਚਾਈਆਂ ਤੇ ਹੈ।
ਚਲੋ ਅਸੀਂ ਆਏ ਬਾਹਰ।
ਜਿਹੜਾ ਨਿੱਜੀ ਸਿਸਟਮ ਬਣ ਗਿਆ, ਉਹਨੂੰ ਕੋਈ ਚੈੱਕ ਨਹੀਂ ਕਰਦਾ।
ਆ ਜਾਓ।
ਈਵਨ ਨਿੱਜੀ ਸਿਸਟਮ ਦੇ ਵਿੱਚ ਮੈਂ ਤਾਂ ਇੱਕ ਪ੍ਰਚਾਰ ਕਰਦਾ ਨਾ ਕਿ ਹਰ ਡਾਕਟਰ ਆਪਣੀ ਦਵਾਈ ਕਿਉਂ ਬਣਾਈ ਜਾਂਦਾ, ਕਿਉਂ ਨਹੀਂ ਕਿਸੇ ਦੀ ਦਵਾਈ ਤੇ ਇਤਬਾਰ ਕਰਦੇ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਹੈ। ਇਹ ਨੌਜਵਾਨ ਨੇ ਜੇ ਸਾਰੀ ਉਮਰ ਨਾਨ ਵੈਜ ਤੱਕ ਨਹੀਂ ਖਾਧਾ, ਨਸ਼ਾ ਨਹੀਂ ਕੀਤਾ, ਐਡਾ ਵੱਡਾ ਸਰੀਰ ਬਣਾਇਆ ਹੈ, ਤੇ ਇਹ ਨੌਜਵਾਨ ਇੱਕ ਸ਼ੌਂਕ ਨਾਲ ਐਕਸਰਸਾਈਜ਼ ਕਰਦਿਆਂ ਮੋਢੇ 'ਚ ਖਰਾਬੀ ਆਈ। ਜੇ ਬਲੱਡ ਦਾ ਟੈਸਟ ਠੀਕ ਨਹੀਂ ਸੀ, ਸਰੀਰ ਦਾ ਟੈਸਟ ਠੀਕ ਨਹੀਂ ਸੀ, ਨਾ ਕਰਦੇ। ਤੁਸੀਂ MRI machine ਤੋਂ ਕਰਨ ਤੋਂ ਬਾਅਦ ਉਹਦਾ ਟ੍ਰੀਟਮੈਂਟ ਕਰ ਰਹੇ ਹੋ ਤੇ ਕਹਿੰਦੇ ਹੋ ਹਾਰਟ ਟਰਬਲ ਹੋ ਗਈ, ਵੈਂਟੀਲੇਟਰ ਲੱਗ ਗਿਆ। ਇਹਨਾਂ ਚੀਜ਼ਾਂ ਦਾ ਪੁਰਜੋਰ ਆਪਾਂ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਡਾਕਟਰਾਂ ਦੇ ਨਾਲ ਚੈਲੰਜ ਕਰਨਾ ਚਾਹੀਦਾ। ਡਾਕਟਰ ਨੂੰ ਡਾਕਟਰ ਚੈਲੰਜ ਨਹੀਂ ਕਰਦਾ, ਕਿਉਂਕਿ ਡਾਕਟਰ ਕੋਲ ਓਪੀਨੀਅਨ ਲੈਣ ਜਾਓ ਨਾ ਜੀ, ਡਾਕਟਰ ਸਾਹਿਬ ਨੇ ਕਿਉਂ ਇਦਾਂ ਕੀਤਾ, ਉਹ ਕਹਿੰਦਾ ਰੱਬ ਦਾ ਭਾਣਾ ਮੰਨੋ, ਹੁਣ ਕੋਈ ਗੱਲ ਨਾ ਕਰੋ। 36 ਸਾਲਾਂ ਦਾ ਕੇਪੀ ਸਾਹਿਬ ਦਾ ਬੇਟਾ ਗਿਆ, 38 ਸਾਲਾਂ ਦਾ ਮੇਰਾ ਗਿਆ। ਤੇਰਾ ਬੇਟਾ ਕਿੰਨੇ ਸਾਲਾਂ ਦਾ ਸੀ?
34 ਸਾਲ।
34 ਸਾਲ ਦਾ ਇਹ ਗਿਆ, ਇਹ ਮੁੰਡਾ ਗਿਆ 38 ਸਾਲਾਂ ਦਾ। ਕਹਿਣ ਦਾ ਮਸਲਾ ਯਾਰ, ਇਹ ਦੁਨੀਆ 'ਚ ਅੰਤ ਹੀ ਜਿਹਾ ਇਹੋ ਜਿਹਾ ਆ ਗਿਆ। ਉਹ ਕਬੀਰ ਸਾਹਿਬ ਵਾਲੀ ਗੱਲ ਸੱਚ ਹੋ ਗਈ ਵੀ ਜਾ ਕਿਸੇ ਘਰ ਦੇ ਵਿੱਚੋਂ ਗੜਵੀ ਲਿਆ ਪਾਣੀ ਦੀ ਜਿੱਥੇ ਮੌਤ ਨਾ ਹੋਈ ਹੋਵੇ। ਤੇ ਜਦੋਂ ਲੈਣ ਜਾਂਦਾ ਤੇ ਮੁੜ ਕੇ ਪੁੱਛਦਾ, ਕਹਿੰਦਾ ਜੀ ਹਾਂ ਸਾਡੇ ਮੌਤ ਹੋਈ। ਸਾਡਾ ਤੇ ਇਹ ਹਾਲ ਹੋਇਆ ਦਾ। ਹਸਪਤਾਲ ਬਹੁਤ ਮਹਿੰਗੇ ਬਣ ਗਏ। ਮੈਂ ਕਹਿੰਦਾ ਜਿੰਨਾ ਮਰਜ਼ੀ ਪੈਸਾ ਲੈਣ, ਇੰਸ਼ੋਰੈਂਸਾਂ ਬਹੁਤ ਆ ਗਈਆਂ। ਕਰੋਨਾ ਨੇ ਕਿਸੇ ਗੱਲ ਦੀ ਇਹਨਾਂ ਕੋਈ ਕਮੀ ਨਹੀਂ ਰਹਿਣ ਦਿੱਤੀ, ਪਰ ਲੇਕਿਨ ਸਾਰਿਆਂ ਨਾਲੋਂ ਵੱਡੀ ਕਮੀ ਇਸ ਵੇਲੇ ਇਸ ਗੱਲ ਦੀ ਏ ਕਿ ਜਿਹੜੀਆਂ ਜਾਨਾਂ ਜਾ ਰਹੀਆਂ, ਕੋਈ ਨਾ ਕੋਈ ਗਲਤੀ ਤਾਂ ਹੋ ਰਹੀ ਹੈ ਨਾ। ਇਹ ਗਲਤੀਆਂ ਦੀਆਂ ਇਨਕੁਆਇਰੀਆਂ ਹੋਣ ਬਾਹਰ ਵਾਂਗੂ। ਜਦੋਂ ਕੋਈ ਡਾਕਟਰ ਦਵਾਈ ਦਿੰਦਾ ਹੈ, ਕੰਪਿਊਟਰ ਤੇ ਪਾਵੇ, ਉਹਨੂੰ ਉੱਤੇ ਕੋਈ ਚੈੱਕ ਕਰੇ, ਕੋਈ ਸਿਵਲ ਸਰਜਨ ਚੈੱਕ ਕਰੇ, ਕੋਈ ਇਹਨਾਂ ਦੀ ਟੀਮ ਚੈੱਕ ਕਰੇ, ਕੋਈ MD check ਕਰੇ। ਇਹ ਕਰਨਾ ਪਵੇਗਾ ਕਿਉਂਕਿ ਬਹੁਤ ਦੁਖਦਾਈ ਹੈ। ਕਿੰਨੀ ਦੇਰ ਦੇਖਾਂਗੇ? ਉਹ ਨੌਜਵਾਨ ਜਿਹੜਾ ਇੰਨੇ ਦਿਨ ਕੱਟ ਕੇ ਜਵੰਦਾ ਸਾਹਿਬ ਐਕਸਪਾਇਰ ਹੋਇਆ, ਹੀਰੋ ਬਾਲੀਵੁੱਡ ਦਾ, ਇਹ ਵੀ ਮੁੰਡਾ ਹੀਰੋ, ਇਹਨੇ ਵੀ ਫਿਲਮ ਬਣਾਈ ਹੈ, ਮੇਰੀ ਗੱਲ ਸੁਣ ਲਓ। ਤੇ ਹਰ ਵੇਲੇ ਇਦਾਂ ਮਿਲਣਾ ਵੀ ਜਿਵੇਂ ਘਰ ਦਾ ਬੱਚਾ ਹੁੰਦਾ।
ਤੇ ਬਹੁਤ ਵੱਡੀ ਤਕਲੀਫ ਮਹਿਸੂਸ ਕਰਦੇ।
ਠੀਕ, ਬਿਲਕੁਲ। ਇਹ ਉਹ ਸਮਾਂ ਨਹੀਂ ਹੈ ਸ਼ਾਇਦ ਜਿੱਥੇ ਜ਼ਿਆਦਾ ਐਕਸਪਲੇਨੇਸ਼ਨਸ ਹੋ ਸਕਣ, ਪਰ ਤਾਂ ਵੀ ਸਵਾਲ ਜਿਹੜੇ ਖੜਦੇ ਆ, ਉਹਨਾਂ ਦੇ ਜਵਾਬ ਪ੍ਰਸ਼ਾਸਨ ਨੂੰ ਇੱਕ ਪੱਧਰ ਤੇ ਆ ਕੇ ਦੇਣੇ ਪੈਣਗੇ ਔਰ ਉਹ ਸਵਾਲ ਉਸੇ ਤਰ੍ਹਾਂ ਬਰਕਰਾਰ ਰਹਿਣਗੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕੀ ਪ੍ਰਸ਼ਾਸਨਿਕ ਪੱਧਰ ਦੇ ਉੱਤੇ ਵੀ ਇਸ ਨੂੰ ਡਿਟੇਲ 'ਚ ਦੇਖਿਆ ਜਾਵੇਗਾ ਕਿ ਨਹੀਂ, ਜਾਂ ਅੰਮ੍ਰਿਤਸਰ ਦਾ ਉਹ ਹਸਪਤਾਲ ਇਹਦੇ ਉੱਤੇ ਕੀ ਡਿਕਲੇਅਰ ਕਰਦਾ ਹੈ, ਹੁਣ ਉਹਦਾ ਵੀ ਇੰਤਜ਼ਾਰ ਰਹੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.